ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਹਰ ਇੱਕ ਇਨਸਾਨ ਦੇ ਵਿੱਚ ਦੋ ਫਿਤਰਤਾਂ ਹੁੰਦੀਆਂ ਹਨ। ਉਹ ਮੇਰੇ ਵਿੱਚ ਵੀ ਹਨ ਤੇ ਤੁਹਾਡੇ ਵਿੱਚ ਵੀ ਹਨ। ਉਹ ਹੈ ਇੱਕ ਦਾਤੇ ਵਾਲੀ ਤੇ ਇੱਕ ਮੰਗਤੇ ਵਾਲੀ। ਇਹ ਰਜਿੰਦਰ ਵੀਰ ਦੀ ਬੋਲੀ ਹੋਈ ਹੈ। ਇਹ ਅਸੀਂ ਅਕਸਰ ਵਿੱਚ ਰਲਗੱਡ ਕਰ ਜਾਂਦੇ ਹਾਂ, ਜਦੋਂ ਕਿ ਸਾਨੂੰ ਇਹ ਨਹੀਂ ਕਰਨੀ ਚਾਹੀਦੀ। ਜਿੱਥੇ ਤੇ ਅਸੀਂ ਦਾਤੇ ਬਣ ਕੇ ਰਹਿਣਾ ਚਾਹੀਦਾ ਹੈ, ਉੱਥੇ ਸਾਨੂੰ ਦਾਤੇ ਬਣਨਾ ਚਾਹੀਦਾ ਹੈ, ਤੇ ਜਿੱਥੇ ਮੰਗਤੇ ਬਣ ਕੇ ਰਹਿਣਾ ਚਾਹੀਦਾ ਹੈ, ਉੱਥੇ ਸਾਨੂੰ ਮੰਗਤੇ ਬਣਨਾ ਚਾਹੀਦਾ ਹੈ। ਇਸ ਕਹਾਣੀ ਵਿੱਚ ਇਹੀ ਹੈ। ਕਹਾਣੀ ਹੈ ਦਾਤੇ ਤੇ ਮੰਗਤੇ। ਹਰ ਇੱਕ ਇਨਸਾਨ ਵਿੱਚ ਦੋ ਫਿਤਰਤਾਂ ਹੁੰਦੀਆਂ ਹਨ, ਇੱਕ ਦਾਤੇ ਤੇ ਇੱਕ ਮੰਗਤੇ ਦੀ। ਇੱਕੋ ਹੀ ਇਨਸਾਨ ਕਿਸੇ ਵੇਲੇ ਦਾਤਾ ਹੁੰਦਾ ਹੈ ਤੇ ਕਿਸੇ ਸਮੇਂ ਮੰਗਤਾ ਹੁੰਦਾ ਹੈ। ਸਹੀ ਜ਼ਿੰਦਗੀ ਜਿਉਣ ਦਾ ਸਹੀ ਤਰੀਕਾ ਹੀ ਇਹੀ ਹੁੰਦਾ ਹੈ ਕਿ ਆਪਾਂ ਸਹੀ ਸਮੇਂ 'ਤੇ ਦਾਤੇ ਬਣੀਏ ਤੇ ਸਹੀ ਸਮੇਂ 'ਤੇ ਮੰਗਤੇ। ਆਮ ਤੌਰ 'ਤੇ ਆਪਾਂ ਦੋਵੇਂ ਚੀਜ਼ਾਂ ਰਲਗੱਡ ਕਰ ਜਾਂਦੇ ਹਾਂ, ਮਿਕਸ ਕਰ ਜਾਂਦੇ ਹਾਂ। ਜਿੱਥੇ ਤਾਂ ਸਾਨੂੰ ਦਾਤੇ ਬਣਨਾ ਚਾਹੀਦਾ ਹੈ, ਉੱਥੇ ਅਸੀਂ ਮੰਗਤੇ ਬਣ ਜਾਂਦੇ ਹਾਂ, ਤੇ ਜਿੱਥੇ ਸਾਨੂੰ ਮੰਗਤਿਆਂ ਵਾਲੀ ਫਿਤਰਤ ਰੱਖਣੀ ਚਾਹੀਦੀ ਹੈ, ਉੱਥੇ ਅਸੀਂ ਦਾਤੇ ਬਣ ਜਾਂਦੇ ਹਾਂ। ਲਓ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਦੱਸਦੀ ਹਾਂ। ਗੱਲ ਇਸ ਤਰ੍ਹਾਂ ਹੈ ਕਿ ਫਰਜ਼ ਕਰੋ ਆਪਣੇ ਘਰ ਮਿਸਤਰੀ ਲੱਗੇ ਹੋਏ ਹਨ। ਉਹਨਾਂ ਨਾਲ ਆਪਾਂ ਦਿਹਾੜੀ ਕਰ ਲਈ, ਤਿੰਨ ਟਾਈਮ ਦੀ ਚਾਹ ਕਰ ਲਈ, ਪਰ ਜੇਕਰ ਆਪਾਂ ਉਹਨਾਂ ਨੂੰ ਚਾਹ ਦੇ ਨਾਲ ਕੁਛ ਖਾਣ ਲਈ ਛੋਟਾ ਮੋਟਾ ਦੇ ਦੇਈਏ ਤਾਂ ਆਪਣਾ ਕੁਝ ਘੱਟ ਨਹੀਂ ਜਾਂਦਾ। ਚਾਹ ਨਾਲ ਕੁਝ ਖਾਣ ਨੂੰ ਦੇ ਦੇਈਏ ਤਾਂ ਆਪਣਾ ਕੁਝ ਘੱਟ ਨਹੀਂ ਜਾਂਦਾ। ਪਰ ਆਪਾਂ ਉਦੋਂ ਉੱਥੇ ਹੀ ਸੋਚਦੇ ਹਾਂ ਕਿ ਆਪਣਾ ਕੁਝ, ਆਪਾਂ ਇਹਨਾਂ ਨੂੰ ਦਿਹਾੜੀ ਤਾਂ ਦੇਣੀ ਹੀ ਹੈ, ਤਿੰਨ ਟਾਈਮ ਚਾਹ ਵੀ ਦੇਣੀ ਹੈ, ਫਿਰ ਚਾਹ ਦੇ ਨਾਲ ਇਹਨਾਂ ਨੂੰ ਕੁਝ ਖਾਣ ਨੂੰ ਕਿਉਂ? ਇਹ ਤਾਂ ਹੋ ਗਿਆ ਹੈ ਕਿ ਜਿੱਥੇ ਆਪਾਂ ਮੰਗਤਿਆਂ ਵਾਲੀ ਸੋਚ ਰੱਖਦੇ ਹਾਂ। ਦੂਜੇ ਪਾਸੇ ਜਦੋਂ ਆਪਾਂ ਕਿਸੇ ਵੀ ਧਾਰਮਿਕ ਥਾਂ 'ਤੇ ਜਾਂਦੇ ਹਾਂ, ਜਿਵੇਂ ਚਰਚ, ਮਸਜਿਦ, ਗੁਰਦੁਆਰੇ, ਮੰਦਰ, ਜਿੱਥੇ ਵੀ ਕਿਤੇ ਆਪਾਂ ਜਾਂਦੇ ਹਾਂ, ਉੱਥੇ ਆਪਾਂ 50, 100 ਜਾਂ 500 ਰੁਪਏ ਮੱਥਾ ਟੇਕਦੇ ਹਾਂ। ਉੱਥੇ ਆਪਾਂ ਸੋਚਦੇ ਹਾਂ ਕਿ ਦਾਨ ਕਰੀਏ।
ਉੱਥੇ ਜੇ ਕੋਈ ਇਮਾਰਤ ਦੀ ਉਸਾਰੀ ਚੱਲ ਰਹੀ ਹੈ ਤਾਂ ਉਸ ਦੀ ਪਰਚੀ ਵੀ ਆਪਾਂ ਲੱਖਾਂ ਦੀ ਕਟਾ ਲੈਂਦੇ ਹਾਂ। ਆਪਾਂ ਸੋਚਦੇ ਹਾਂ ਦਾਨ ਕਰੀਏ। ਹੁਣ ਸੋਚੋ ਕਿ ਪਰਮਾਤਮਾ ਜੋ ਆਪਾਂ ਨੂੰ ਸਭ ਕੁਝ ਦਿੰਦਾ ਹੈ, ਜਿਸ ਤੋਂ ਆਪਾਂ ਵੀ ਲੈਂਦੇ ਹਾਂ, ਉੱਥੇ ਆਪਾਂ ਬਣ ਗਏ ਦਾਤੇ। ਜਿੱਥੇ ਆਪਾਂ ਨੂੰ ਮੰਗਤੇ ਬਣਨਾ ਚਾਹੀਦਾ ਸੀ, ਆਪਾਂ ਨੂੰ ਚਾਹੀਦਾ ਸੀ ਕਿ ਆਪਾਂ ਉਹਨਾਂ ਤੋਂ, ਪਰਮਾਤਮਾ ਤੋਂ ਸੁੱਖ ਸ਼ਾਂਤੀ ਮੰਗੀਏ, ਤੰਦਰੁਸਤੀ ਮੰਗੀਏ, ਦਿਮਾਗ ਦਾ ਸਕੂਨ ਮੰਗੀਏ। ਸੱਚੇ ਸੋਚੋ, ਜਿੱਥੇ ਆਪਾਂ ਨੂੰ ਮੰਗਤੇ ਬਣਨਾ ਚਾਹੀਦਾ ਸੀ, ਉੱਥੇ ਆਪਾਂ ਦਾਤੇ ਬਣ ਗਏ। ਪਰ ਜੇਕਰ ਘਰ ਲੇਬਰ ਲੱਗੀ ਹੈ ਤਾਂ ਉਹਨਾਂ ਨੂੰ ਆਪਾਂ ਚਾਹ ਨਾਲ 5-5 ਰੁਪਏ ਵਾਲੇ ਬਿਸਕੁਟਾਂ ਦੇ ਪੈਕਟ ਹੀ ਦੇ ਦੇਈਏ ਤਾਂ ਉਹਨਾਂ ਦੀ ਖੁਸ਼ੀ ਗ੍ਰਹਿਣ ਕਰ ਸਕਦੇ ਹਾਂ। ਸੋ ਦੋਸਤੋ, ਇਹ ਹੈ ਆਪਣੀ ਸੋਚ ਕਿ ਆਪਾਂ ਆਪਣੀ ਸੋਚ ਮੰਗਤਿਆਂ ਵਾਲੀ ਰੱਖਣੀ ਹੈ ਕਿ ਦਾਤਿਆਂ ਵਾਲੀ ਰੱਖਣੀ ਹੈ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਇਸ ਨੂੰ ਲਾਈਕ ਅਤੇ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਕਿਉਂਕਿ ਜਿਹੜਾ ਕੋਈ ਮੇਰਾ ਭੈਣ ਭਰਾ ਹੈ, ਜੇ ਕੋਈ ਇਹਦੇ ਵਿੱਚੋਂ 100 ਚੋਂ ਇੱਕ ਵੀ ਆਪਣੀ ਸੋਚ ਬਦਲ ਲਵੇ ਤਾਂ ਮੈਂ ਸਮਝਾਂਗੀ ਕਿ ਇਹ ਕਹਾਣੀ ਜਿਹੜੀ ਆ ਸਾਰਥਕ ਹੋ ਸਕਦੀ ਹੈ। ਆਪਾਂ ਨੂੰ ਜਿੱਥੇ ਮੰਗਤੇ ਬਣਨਾ ਚਾਹੀਦਾ ਹੈ, ਉੱਥੇ ਮੰਗਤੇ ਬਣੀਏ, ਪਰਮਾਤਮਾ ਦੇ ਅੱਗੇ ਹੱਥ ਜੋੜੀਏ, ਉਹਦੇ ਤੋਂ ਤੰਦਰੁਸਤੀਆਂ ਮੰਗੀਏ, ਖੁਸ਼ੀਆਂ ਮੰਗੀਏ, ਪਰਿਵਾਰ ਦੀ ਸੁੱਖ ਸ਼ਾਂਤੀ ਮੰਗੀਏ, ਦਿਮਾਗ ਦਾ ਸਕੂਨ ਮੰਗੀਏ, ਸਰਬੱਤ ਦਾ ਭਲਾ ਮੰਗੀਏ। ਅਤੇ ਜਿੱਥੇ ਆਪਾਂ ਨੂੰ ਦਾਤੇ ਬਣਨਾ ਚਾਹੀਦਾ ਹੈ ਕਿ ਗਰੀਬ ਨੂੰ ਦਾਨ ਦੇਈਏ, ਗਰੀਬ ਨੂੰ ਕੁਛ ਖਾਣ ਨੂੰ ਦੇਈਏ, ਉੱਥੇ ਆਪਾਂ ਮੰਗਤੇ ਨਾ ਬਣੀਏ। ਸੋ ਆਪਣੀਆਂ ਸੋਚਾਂ ਨੂੰ ਆਪਾਂ ਚੇਂਜ ਕਰੀਏ, ਬਦਲੀਏ। ਧੰਨਵਾਦ। ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।